ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਫਰੀਦਕੋਟ ਵਾਲਾ MP ਸਰਬਜੀਤ ਸਿੰਘ, ਜਿਹੜਾ ਦਾੜ੍ਹੀ ਤੇ ਕਲਫ ਲਾਉਂਦਾ, ਹੁਣ ਦਾੜ੍ਹੀ ਵੈਸੇ ਉਹ ਜਿਵੇਂ ਜਲਾਹਾਂ ਦੇ ਬੁਰਸ਼ ਵਾਂਗੂ ਥੱਲੋਂ ਚਿੱਟੀ ਦਿਸਣ ਵੀ ਲੱਗ ਗਈ, ਦੁਬਾਰਾ ਲਾਉਣੀ ਪੈਣੀ ਹੈ। ਜੇ ਨਹੀਂ ਕਲਫ ਦੀ ਡੱਬੀ ਤਾਂ ਭੇਜ ਦਿੰਦੇ ਆ, ਕਾਲੀ ਕਰ ਲਓ। ਤੇ ਦੂਜਾ ਅੰਮ੍ਰਿਤਪਾਲ ਦਾ ਭਾਪਾ ਤਰਸੇਮ ਸਿੰਘ, ਇਹਨਾਂ ਦੋਨਾਂ ਦੀ ਬੜੀ ਗੂੜ੍ਹੀ ਯਾਰੀ ਹੈ। ਇਹਨਾਂ ਨੇ ਨਾ ਹੁਣ ਇੱਕ ਨਵੀਂ ਕਰਤੂਤ ਕੀਤੀ ਹੈ, ਪਤਾ ਕਿਹੜੀ ਹੈ? ਜਿਹੜੇ ਪੀਲੀਭੀਤ ਨਸ਼ੇੜੀ ਇਨਕਾਊਂਟਰ ਕਰਕੇ ਪੁਲਿਸ ਨੇ ਮਾਰੇ ਸੀ ਨਾ ਗੈਂਗਸਟਰ, ਜਿਨ੍ਹਾਂ ਨੇ ਪੁਲਿਸ ਚੌਂਕੀ ਤੇ ਹਮਲਾ ਕੀਤਾ ਸੀ, ਉਹਨਾਂ ਨੂੰ ਇਹਨਾਂ ਨੇ ਸ਼ਹੀਦ ਐਲਾਨ ਦਿੱਤਾ। ਇਹ ਕਰਤੂਤ ਹੈ ਅੰਮ੍ਰਿਤਪਾਲ ਦੇ ਭਾਪੇ ਦੀ ਤੇ MP ਸਰਬਜੀਤ ਸਿੰਘ ਖਾਲਸੇ ਦੀ। ਇਹਨੂੰ ਪੁੱਛੇ ਪਹਿਲਾਂ ਵੀ ਜਿਹੜੇ ਸ਼ਹੀਦ ਸਾਡੀ ਕੌਮ ਦੇ ਹੋਏ ਨੇ, ਉਹ ਤੁਹਾਨੂੰ ਚੰਗੇ ਨਹੀਂ ਲੱਗਦੇ? ਮੈਂ ਇੱਕ ਬੇਨਤੀ ਕਰਦਾ ਹੁੰਨਾ ਕਿ ਸਭ ਤੋਂ ਵੱਡੇ ਸ਼ਹੀਦ ਸਾਡੀ ਕੌਮ ਦੇ ਵਿੱਚ ਕੌਣ ਨੇ? ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਹੜੇ ਪਹਿਲੇ ਸ਼ਹੀਦ ਨੇ ਸਿੱਖ ਕੌਮ ਦੇ। ਤੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਕੌਣ ਨੇ? ਉਹ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੇਟਾ ਤੇ ਮੇਰੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ, ਉਹ ਸ਼ਹੀਦ ਨੇ ਸਾਡੇ ਅਸਲੀ। ਅਸੀਂ ਉਹਨਾਂ ਅਸਲੀ ਸ਼ਹੀਦਾਂ ਨੂੰ ਅੱਖੋਂ ਪਰੋਖੇ ਕਰਕੇ ਨਸ਼ੇੜੀਆਂ ਨੂੰ ਸ਼ਹੀਦ ਬਣਾ ਰਹੇ ਹਾਂ। ਸ਼ਰਮ ਆਉਣੀ ਚਾਹੀਦੀ ਹੈ sarbjitsingh Khalsa MP ਨੂੰ ਤੇ ਅੰਮ੍ਰਿਤਪਾਲ ਦੇ ਭਾਪੇ ਨੂੰ। ਪਹਿਲਾਂ ਇਹਨਾਂ ਨੇ ਦੀਪ ਸਿੱਧੂ ਨੂੰ ਸ਼ਹੀਦ ਬਣਾਇਆ ਸੀ। ਜਦੋਂ ਪੁੱਛਿਆ ਕਰਨ ਲੋਕ ਕਿ ਦੀਪ ਸਿੱਧੂ ਦੇ ਦਾੜ੍ਹੀ ਹੈ ਨਹੀਂ, ਕਹਿੰਦੇ ਨਹੀਂ ਜੀ, ਉਹਦੇ ਅੰਦਰ ਦਾੜ੍ਹੀ ਹੈ। ਹੁਣ ਇਹ ਅੰਦਰ ਦਾੜ੍ਹੀਆਂ ਵਾਲਿਆਂ ਨੂੰ ਸ਼ਹੀਦ ਬਣਾਉਣਗੇ। ਇਹਦਾ ਮਤਲਬ ਜਿਨ੍ਹਾਂ ਦੇ ਦਾੜ੍ਹੀਆਂ ਬਾਹਰ ਨੇ ਉਹ ਕਟਾ ਦਿਓ, ਉਹ ਇਹਨੂੰ ਚੰਗੇ ਨਹੀਂ ਲੱਗਦੇ, ਮਤਲਬ ਇਹੀ ਹੈ ਨਾ। ਹੁਣ ਜਿਹੜੇ ਦਾੜ੍ਹੀਆਂ ਕੱਟੀਆਂ ਵਾਲੇ ਨੇ ਉਹ ਸ਼ਹੀਦ ਨੇ। ਸ਼ਰਮ ਨਹੀਂ ਆਉਂਦੀ ਤੁਹਾਨੂੰ ਯਾਰ? ਜੇ ਇੱਕ MP ਨੂੰ ਅਕਲ ਨਹੀਂ ਆ ਰਹੀ, ਇੱਕ ਨਸ਼ੇੜੀਆਂ ਨੂੰ ਸ਼ਹੀਦ ਕਹਿ ਰਹੇ ਹੋ ਤੁਸੀਂ, ਤਾਂ ਫਿਰ ਤਾਂ ਲੱਖ ਦੀ ਲਾਹਨਤ ਹੈ ਤੁਹਾਨੂੰ। ਇੱਕ ਹੋਰ ਗੱਲ ਕਹਿਣੀ ਹੈ, ਗੁਰੂ ਪਾਤਸ਼ਾਹ ਨੇ ਜਿਹੜਾ ਪੰਥ ਸਜਾਇਆ ਨਾ, ਉਹ ਸਾਬਤ ਸੂਰਤ ਹੈ। ਦਸਤਾਰ ਸਿਰ ਤੇ ਹੈ, ਮੂੰਹ ਤੇ ਦਾੜ੍ਹਾ ਹੈ, ਕੇਸ ਨੇ। ਤੇ ਜਿਹੜਾ ਇਹ ਪੰਥ ਸਜਾ ਰਹੇ ਨੇ, ਇਹ ਮੋਨਾ ਪੰਥ ਸਜਾ ਰਹੇ ਨੇ। ਜਿਹੜਾ ਪੰਥ ਗੁਰੂ ਪਾਤਸ਼ਾਹ ਨੇ ਸਜਾਇਆ ਸੀ, ਉਹ ਪੰਥ ਇਹਨਾਂ ਦੇ ਫਿੱਟ ਹੀ ਨਹੀਂ ਬਹਿੰਦਾ। ਛਿੱਤਰਾਂ ਦੀ ਘਾਟ ਨਹੀਂ ਹੈਗੀ। ਅੱਛਾ, ਮੈਂ ਜਿਹੜੇ ਸ਼ਬਦ ਤਖੱਲਸ ਬਣਾਏ ਨੇ ਨਾ, ਉਹ ਐਵੇਂ ਨਹੀਂ ਬਣਾਏ ਮੈਂ, ਉਹ ਇਹਨਾਂ ਲੋਕਾਂ ਕਰਕੇ ਬਣਾਏ ਨੇ। ਮੈਂ ਬੜੇ ਪਿਆਰ ਨਾਲ ਖੱਚ ਜਦੋਂ ਸ਼ਬਦ ਵਰਤਦਾ ਨਾ, ਉਦੋਂ ਮੈਨੂੰ ਸਵਾਦ ਆਉਂਦਾ, ਮੂੰਹ ਭਰਦਾ।
ਜਦੋਂ ਮੈਂ ਕਤੀੜ ਕਹਿਣਾ ਉਦੋਂ ਵੀ ਬੜਾ ਮਜ਼ਾ ਆਉਂਦਾ, ਜਦੋਂ ਭੀੜ ਕਹਿਣਾ ਉਦੋਂ ਵੀ ਮਜ਼ਾ ਆਉਂਦਾ, ਕਿਉਂਕਿ ਉਹ ਸ਼ਬਦ ਇਹਨਾਂ ਲੋਕਾਂ ਲਈ ਨੇ। ਤੁਸੀਂ ਤੁਲਨਾ ਕਰਕੇ ਦੇਖ ਲਓ, ਇੱਕ ਪਾਸੇ ਨਸ਼ੇੜੀ, ਗੈਂਗਸਟਰ, ਪੁਲਿਸ ਚੌਂਕੀ ਤੇ ਹਮਲਾ ਕਰਨ ਵਾਲੇ, ਜਿਹੜੇ ਸਿਰ ਤੋਂ ਮੋਨੇ, ਉਹ ਸ਼ਹੀਦ ਨੇ ਇਹਨਾਂ ਲਈ, ਤੇ ਜਿਹੜੇ ਸਾਡੇ ਬਾਬੇ ਨੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ, ਤੇ ਉਹ ਇਹਨਾਂ ਲਈ ਸ਼ਹੀਦ ਹੈ ਹੀ ਨਹੀਂ, ਉਹਨਾਂ ਨੂੰ ਸ਼ਹੀਦ ਮੰਨਦੇ ਹੀ ਨਹੀਂ। ਮਤਲਬ ਇਹ ਲੋਕ ਜਿਹੜੇ ਨੇ ਨਾ, ਅਸਲ ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਨਕਲ ਨੂੰ ਇਹ ਪ੍ਰਮੋਟ ਕਰਦੇ ਆ, ਯਾਨੀ ਕਿ ਆਹ ਕਰਤੂਤ ਹੈ ਇਹਨਾਂ ਦੀ। ਇੱਕ ਇੱਥੇ ਮੈਂ ਗੱਲ ਕਹਿ ਦਿਆਂ, ਹੁਣ ਦੇਖੋ ਜਿਹੜਾ MP ਹੈ ਹਨਾ, ਸਰਬਜੀਤ ਸਿੰਘ ਖਾਲਸਾ, ਫਰੀਦਕੋਟ ਦੇ ਲੋਕਾਂ ਨੇ ਕਿੰਨਾ ਮਾਣ ਦਿੱਤਾ, ਲੱਖਾਂ ਵੋਟਾਂ ਦੇ ਨਾਲ ਜਿਤਾਇਆ, ਪਰ ਉਹਨੂੰ ਪਤਾ ਥੋੜ੍ਹੀ ਸੀ ਵੀ ਸਾਡੇ MP ਦੀ ਆਹ ਕਰਤੂਤ ਹੋਊਗੀ। ਫਰੀਦਕੋਟ ਵਾਲਿਆਂ ਨੂੰ ਪਤਾ ਥੋੜ੍ਹੀ ਹੋਣਾ ਵੀ ਸਾਡਾ MP ਤਾਂ ਨਕਲੀ ਸ਼ਹੀਦਾਂ ਨੂੰ, ਨਸ਼ੇੜੀਆਂ ਨੂੰ, ਗੈਂਗਸਟਰਾਂ ਨੂੰ ਪ੍ਰਮੋਟ ਕਰੂਗਾ, ਵੀ ਸਾਡਾ MP ਨਸ਼ੇੜੀਆਂ ਨੂੰ ਸ਼ਹੀਦ ਬਣਾਊਗਾ। ਫਰੀਦਕੋਟ ਵਾਲਿਆਂ ਨੇ ਸੋਚਿਆ ਥੋੜ੍ਹੀ ਹੋਣਾ, ਪਰ ਆ ਚਾੜ੍ਹਤਾ ਚੰਦ, ਆ ਚੰਦ ਚਾੜ੍ਹਤਾ ਹੁਣ ਤੁਹਾਡੇ MP ਨੇ, ਕਹਿੰਦਾ ਨਸ਼ੇੜੀ ਸ਼ਹੀਦ ਨੇ। ਫਰੀਦਕੋਟ ਵਾਲਿਓ, ਅਕਲ ਤੋਂ ਕੰਮ ਹੁਣ ਤਾਂ ਲਿਆ ਨਹੀਂ, ਗਾਹਾਂ ਤੋਂ ਜ਼ਰੂਰ ਲੈ ਲਿਓ। ਤੇ ਇੱਕ ਹੋਰ ਬੇਨਤੀ ਕਰਦਾ, ਜੇ ਤੁਹਾਡੇ ਕੋਲੇ ਨਹੀਂ ਕੁਝ ਹੈਗਾ ਨਾ ਇਹਨੂੰ ਕਲਫ ਦੀ ਡੱਬੀ ਦੇਣ ਵਾਸਤੇ, ਤਾਂ ਮੈਥੋਂ ਲੈ ਲਿਓ ਪੈਸੇ, ਇਹਨੂੰ ਦੇ ਦਿਓ। ਥੱਲੋਂ ਦਾੜ੍ਹੀ ਦੇਖ ਲਓ, ਹੁਣ ਚਿੱਟੀ ਆਉਣੀ ਸ਼ੁਰੂ ਹੋ ਗਈ। ਇਹ ਪਹਿਲਾਂ ਕਰਤੂਤਾਂ ਕੀਤੀਆਂ ਨੇ ਤੇ ਹੁਣ ਉਹ ਕਰਤੂਤਾਂ ਛੁਪਦੀਆਂ ਨਹੀਂ। ਇੰਨੀ ਕੁ ਬੇਨਤੀ ਕਰਨੀ ਸੀ, ਅਸਲੀ ਸ਼ਹੀਦਾਂ ਨੂੰ ਪਹਿਚਾਣ ਲਓ। ਅਸਲੀ ਸ਼ਹੀਦ, ਪਹਿਲੇ ਸ਼ਹੀਦ ਸਭ ਤੋਂ ਵੱਡੀ ਉਮਰ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਸਭ ਤੋਂ ਛੋਟੀ ਉਮਰ ਦੇ ਸ਼ਹੀਦ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ। ਸਾਡੇ ਉਹ ਸ਼ਹੀਦ ਨੇ, ਅਸੀਂ ਨਹੀਂ ਗੈਂਗਸਟਰਾਂ ਨੂੰ ਸ਼ਹੀਦ ਮੰਨਦੇ। ਇਹ ਕੌੜੀਆਂ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।